ਤਾਂ ਸੰਘਣੀ ਧੁੰਦ ਦੇ ਚੱਲਦੇ ਵੱਡਾ ਹਾਦਸਾ ਵਾਪਰਿਆ, ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ। ਦੱਸ ਦਈਏ ਕਿ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਵੈਗਨਆਰ ਕਾਰ ਨੂੰ ਟੱਕਰ ਮਾਰੀ ਜਾਂਦੀ ਹੈ। ਕਾਰ ਦੇ ਵਿੱਚ ਸਵਾਰ ਜਿਹੜੇ 4 ਲੋਕ ਨੇ, ਚਾਰਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ ਹੈ। ਤਾਂ ਬੇਹੱਦ ਹੀ ਦਰਦਨਾਕ ਹਾਦਸਾ, ਤਸਵੀਰਾਂ ਵੀ ਸਾਹਮਣੇ ਆਈਆਂ ਨੇ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਦਾ ਹੈ ਔਰ ਉਸ ਤੋਂ ਬਾਅਦ ਜਿਹੜੀਆਂ ਲਾਸ਼ਾਂ ਨੇ ਉਹ ਕਾਰ ਦੇ ਵਿੱਚ ਫਸ ਜਾਂਦੀਆਂ ਨੇ, ਜਿਨ੍ਹਾਂ ਨੂੰ ਕ੍ਰੇਨ ਦੀ ਮਦਦ ਦੇ ਨਾਲ ਕੱਢਿਆ ਜਾਂਦਾ ਹੈ। ਪਹਿਲਾਂ ਕਟਰ ਦੇ ਨਾਲ ਉਹ ਕਾਰ ਕੱਟੀ ਜਾਂਦੀ ਹੈ ਤਾਂ ਉਸ ਦੇ ਵਿੱਚੋਂ ਲਾਸ਼ਾਂ ਨੂੰ ਬਾਹਰ ਕੱਢਿਆ ਜਾਂਦਾ ਹੈ। ਤਾਂ ਬੇਹੱਦ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਿਆ ਜਾ ਰਿਹਾ ਕਿ ਸੰਘਣੀ ਧੁੰਦ ਦੇ ਚੱਲਦੇ ਇਹ ਹਾਦਸਾ ਵਾਪਰਿਆ ਔਰ ਐਮਪੀ ਦੇ ਗਵਾਲੀਅਰ ਦੇ ਵਿੱਚ ਇਹ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ 4 ਲੋਕਾਂ ਦੀ ਮੌਤ ਹੋ ਗਈ ਹੈ। ਦੋ ਮਹਿਲਾਵਾਂ ਅਤੇ ਦੋ ਜਿਹੜੇ ਪੁਰਸ਼ ਇਸ ਹਾਦਸੇ ਦੇ ਵਿੱਚ ਉਹਨਾਂ ਦੀ ਮੌਤ ਹੋਈ ਹੈ। ਤਾਂ ਬੇਹੱਦ ਭਿਆਨਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ। ਕ੍ਰੇਨ ਦੇ ਨਾਲ ਕੱਟ ਕੇ ਜਿਹੜੀ ਕਾਰ ਹੈ ਉਸ ਦੇ ਵਿੱਚੋਂ ਲਾਸ਼ਾਂ ਬਾਹਰ ਕੱਢੀਆਂ ਗਈਆਂ ਨੇ ਔਰ ਇੰਨਾ ਦਰਦਨਾਕ ਹਾਦਸਾ ਕਿ ਮੌਕੇ ਦੇ ਉੱਤੇ ਹੀ ਇਹਨਾਂ ਚਾਰਾਂ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਕਿ ਇਹ ਜਿਹੜਾ ਗਵਾਲੀਅਰ ਦਾ ਵਿੱਚ ਹਾਦਸਾ ਵਾਪਰਦਾ ਹੈ, ਭਿੰਡ ਰੋਡ ਹਾਈਵੇ ਦੇ ਉੱਤੇ ਬੰਟੂ ਢਾਬਾ ਦੇ ਨੇੜੇ ਇੱਕ ਤੇਜ਼ ਰਫ਼ਤਾਰ ਟਰੱਕ ਦੇ ਵੱਲੋਂ ਕਾਰ ਨੂੰ ਟੱਕਰ ਮਾਰੀ ਜਾਂਦੀ ਹੈ ਔਰ ਜਿਹੜੀ ਮੌਕੇ ਦੇ ਉੱਤੇ ਹੀ ਇਹਨਾਂ ਚਾਰਾਂ ਦੀ ਮੌਤ ਹੋ ਜਾਂਦੀ ਹੈ। ਤਾਂ ਇਹਨਾਂ ਦੇ ਵਿੱਚੋਂ ਜਿਹੜੇ ਚਾਰ ਸੀ, ਚਾਰੋਂ ਦੇ ਚਾਰੋਂ ਭਿੰਡ ਜ਼ਿਲ੍ਹੇ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਸਵੇਰੇ ਇਹ ਕਾਰ ਜਦੋਂ ਬੰਟੂ ਢਾਬਾ ਦੇ ਨੇੜੇ ਪਹੁੰਚਦੀ ਹੈ ਤਾਂ ਤੇਜ਼ ਰਫ਼ਤਾਰ ਦੇ ਵੱਲੋਂ ਇਸ ਨੂੰ ਕੁਚਲ ਦਿੱਤਾ ਜਾਂਦਾ ਹੈ। ਤਾਂ ਮ੍ਰਿਤਕਾਂ ਦੀ ਪਹਿਚਾਣ ਸੌਰਵ ਸ਼ਰਮਾ, ਜੋ ਕਿ ਭਿੰਡ ਦੇ ਮਹਿਗਾਂਵ ਦਾ ਰਹਿਣ ਵਾਲਾ, ਜੋਤੀ ਜਾਦਵ ਭੂਰੇ ਪ੍ਰਜਾਪਤੀ ਦੇ ਤੌਰ ਦੇ ਉੱਤੇ ਹੋਈ ਹੈ ਔਰ ਇਸ ਤੋਂ ਇਲਾਵਾ ਉਮਾ ਰਾਠੌਰ ਦੇ ਨਾਮ ਤੋਂ ਇਸ ਇੱਕ ਮਹਿਲਾ ਦੀ ਜਿਹੜੀ ਪਹਿਚਾਣ ਹੋਈ ਹੈ। ਤਾਂ ਚਾਰ ਲੋਕਾਂ ਦੀ ਮੌਤ ਹੋਈ ਹੈ। ਸੌਰਵ ਬੀਐਸਸੀ ਐਗਰੀਕਲਚਰ ਦਾ ਪੇਪਰ ਦੇ ਕੇ ਵਾਪਸ ਆ ਰਿਹਾ ਸੀ ਔਰ ਅੱਜ ਸਵੇਰੇ ਪੋਲੀਟੈਕਨੀਕਲ ਦਾ ਪੇਪਰ ਦੇਣ ਉਹ ਜਾ ਰਿਹਾ ਸੀ, ਜਿਸ ਦੌਰਾਨ ਉਹਦੀ ਜਿਹੜੀ ਕਾਰ ਹੈ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਰਸਤੇ ਦੇ ਵਿੱਚ ਇੱਕ ਸਵਾਰੀ ਵੀ ਇਹਨਾਂ ਦੇ ਨਾਲ ਬੈਠਦੀ ਹੈ। ਤਾਂ ਚਾਰ ਲੋਕ ਇਸ ਕਾਰ ਦੇ ਵਿੱਚ ਸਵਾਰ ਸੀ, ਜਿਹੜਾ ਚਾਰਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਫਿਲਹਾਲ ਇਹ ਬੇਹੱਦ ਦਰਦਨਾਕ ਹਾਦਸੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਜੋਤੀ ਜਾਦਵ ਦੀ ਜੇਕਰ ਗੱਲ ਕਰੀਏ ਤਾਂ ਵਿਆਹੀ ਹੋਈ ਸੀ, ਦੋ ਬੱਚਿਆਂ ਦੀ ਮਾਂ ਸੀ ਔਰ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ, ਤਾਂ ਉਹ ਵੀ ਇਸ ਹਾਦਸੇ ਦੇ ਵਿੱਚ ਮਾਰੀ ਗਈ ਹੈ। ਔਰ ਸੌਰਵ ਦੇ ਪਰਿਵਾਰ ਦਾ ਦੱਸਣਾ ਹੈ ਕਿ ਸਵੇਰੇ 6 ਵਜੇ ਸੌਰਵ ਘਰ ਤੋਂ ਬਾਹਰ ਨਿਕਲਿਆ ਸੀ ਔਰ ਉਸ ਦੀ ਉਮਰ 24 ਸਾਲ ਸੀ, ਜਿਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋਈ ਹੈ। ਤਾਂ ਅੱਜ ਸਵੇਰੇ ਵਿਜ਼ਿਬਿਲਟੀ ਦੀ ਜੇਕਰ ਗੱਲ ਕਰੀਏ ਤਾਂ 200 ਤੋਂ 500 ਮੀਟਰ ਤੱਕ ਸੀ, ਪਰ ਦੱਸਿਆ ਜਾ ਰਿਹਾ ਕਿ ਧੁੰਦ ਦੇ ਚੱਲਦੇ ਵੱਡਾ ਹਾਦਸਾ ਵਾਪਰਦਾ, ਜਿਸ ਕਰਕੇ ਟਰੱਕ ਕਾਰ ਨੂੰ ਟੱਕਰ ਮਾਰਦਾ ਔਰ ਉਸ ਤੋਂ ਬਾਅਦ ਝਾੜੀਆਂ ਦੇ ਵਿੱਚ ਜਾ ਕੇ ਵੜ ਜਾਂਦਾ ਔਰ ਉਸ ਤੋਂ ਬਾਅਦ ਜਿਹੜਾ ਟਰੱਕ ਦਾ ਡਰਾਈਵਰ ਹੈ ਉਹ ਮੌਕੇ ਤੋਂ ਫਰਾਰ ਹੋ ਜਾਂਦਾ। ਜਦੋਂ ਦੇਖਦਾ ਹੈ ਕਿ ਇਸ ਤਰੀਕੇ ਦੇ ਨਾਲ ਹਾਦਸਾ ਵਾਪਰ ਚੁੱਕਾ ਹੈ ਔਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਤਾਂ ਜਿਹੜਾ ਟਰੱਕ ਦਾ ਡਰਾਈਵਰ ਹੈ ਮੌਕੇ ਦੇ ਉੱਤੇ ਹੀ ਟਰੱਕ ਨੂੰ ਉੱਥੇ ਛੱਡ ਕੇ ਫਰਾਰ ਹੋ ਜਾਂਦਾ। ਤਾਂ ਬੇਹੱਦ ਇਹ ਦਰਦਨਾਕ ਤਸਵੀਰਾਂ ਹਾਦਸੇ ਦੀਆਂ ਸਾਹਮਣੇ ਆਈਆਂ ਨੇ, ਜਿਹਦੇ ਵਿੱਚ ਚਾਰ ਲੋਕਾਂ ਦੀ ਮੌਤ ਹੋ ਗਈ ਹੈ।